ਅੱਜ ਅਸੀਂ ਚੰਡੀਗੜ੍ਹ ਉਜਾੜਿਆਂ ਦੀ ਦਾਸਤਾਨ ਲੜੀ ਸ਼ੁਰੂ ਕਰ ਰਹੇ ਹਾਂ। ਚੰਡੀਗੜ੍ਹ ਉਜਾੜਿਆਂ ਦੀ ਦਾਸਤਾਨ ਰਾਹੀਂ ਤੁਹਾਨੂੰ ਚੰਡੀਗੜ੍ਹ ਦੇ ਉਸ ਸਮੇਂ ਦੇ ਦ੍ਰਿਸ਼, ਉਸ ਸਮੇਂ ਦੀਆਂ ਕਹਾਣੀਆਂ, ਉਸ ਸਮੇਂ ਦਾ ਸੱਚ ਦਿਖਾਵਾਂਗੇ ਜਦੋਂ ਚੰਡੀਗੜ੍ਹ ਦੇ ਅਠਾਈ ਪੰਜਾਬੀ ਪਿੰਡਾਂ ਨੂੰ ਉਜਾੜ ਕੇ ਪੰਜਾਬ ਦੀ ਰਾਜਧਾਨੀ ਵਜੋਂ ਚੰਡੀਗੜ੍ਹ ਨੂੰ ਉਸਾਰਿਆ ਗਿਆ ਸੀ। ਉਦੋਂ ਕੀ ਕੁਝ ਵਾਪਰਿਆ, ਕਿੱਦਾਂ ਬੇਇਨਸਾਫੀਆਂ ਹੋਈਆਂ, ਕਿਵੇਂ ਪੰਜਾਬੀਆਂ ਦੇ ਖੇਤਾਂ, ਘਰਾਂ ਤੇ ਪਿੰਡਾਂ ਨੂੰ ਉਜਾੜਿਆ ਗਿਆ, ਇਹ ਸਾਰਾ ਕੁਝ ਦਿਖਾਵਾਂਗੇ ਤੇ ਦੱਸਾਂਗੇ ਵੀ। ਇਸ ਦੀ ਪਹਿਲੀ ਕੜੀ ਵਜੋਂ ਸੈਕਟਰ ਸਤਾਰਾਂ, ਜਿਹਨੂੰ ਚੰਡੀਗੜ੍ਹ ਦਾ ਦਿਲ ਮੰਨਿਆ ਜਾਂਦਾ ਔਰ ਦੁਨੀਆ ਭਰ ਤੋਂ ਕੋਈ ਵੀ ਸੈਲਾਨੀ ਜਦੋਂ ਚੰਡੀਗੜ੍ਹ ਆਉਂਦਾ ਤੇ ਉਹ ਸੈਕਟਰ ਸਤਾਰਾਂ ਦੀ ਗੇੜੀ ਮਾਰੇ ਬਿਨਾਂ ਵਾਪਸ ਨਹੀਂ ਜਾਂਦਾ। ਸੈਕਟਰ ਸਤਾਰਾਂ ਦੀ ਕਹਾਣੀ ਦੱਸਾਂਗੇ ਔਰ ਇਹ ਦੱਸਾਂਗੇ ਵੀ ਕਿਵੇਂ ਪਿੰਡ ਰੁੜਕੀ ਨੂੰ ਆਨਿਆਂ ਦੇ ਭਾਅ ਖੋਹ ਕੇ ਚੰਡੀਗੜ੍ਹ ਉਸਾਰਿਆ ਗਿਆ ਸੀ। ਪਿੰਡ ਰੁੜਕੀ ਦੀ ਹਿੱਕ ਉੱਪਰ ਹੀ ਚੰਡੀਗੜ੍ਹ ਦੇ ਤਿੰਨ ਪਹਿਲੇ ਸਿਨੇਮੇ ਨੀਲਮ, ਕਿਰਨ ਤੇ ਕੇਸੀ ਥੀਏਟਰ ਬਣੇ ਸੀ। ਕਿਸੇ ਵੇਲੇ ਸੈਕਟਰ ਸਤਾਰਾਂ 'ਚ ਖੇਤ ਲਹਿਰਾਉਂਦੇ ਸੀ ਔਰ ਇੱਥੋਂ ਦਾ ਪਾਣੀ ਅੰਮ੍ਰਿਤ ਵਰਗਾ ਸੀ। ਤੁਹਾਨੂੰ ਪਿੰਡ ਰੁੜਕੀ ਨੂੰ ਕਿਵੇਂ ਉਜਾੜਿਆ ਔਰ ਸੈਕਟਰ ਸਤਾਰਾਂ ਨੂੰ ਕਿਵੇਂ ਵਸਾਇਆ ਔਰ ਇਸੇ ਤਰ੍ਹਾਂ ਸੈਕਟਰ ਇੱਕੀ, ਬਾਈ, ਅੱਠ, ਨੌ ਤੇ ਦਸ ਕਿਵੇਂ ਉਸਰੇ, ਉਹਦੀ ਕਹਾਣੀ ਸੁਣਾਉਂਦੇ ਹਾਂ। ਦੁਨੀਆ ਦੇ ਸੁੰਦਰ ਸ਼ਹਿਰ ਚੰਡੀਗੜ੍ਹ ਦੇ ਦਿਲ ਮੰਨੇ ਜਾਂਦੇ ਸੈਕਟਰ ਸਤਾਰਾਂ ਦੇ ਮੌਜੂਦਾ ਆਧੁਨਿਕ ਬਾਜ਼ਾਰ ਦੀ ਜ਼ਮੀਨ ਹਾਕਮਾਂ ਨੇ ਚੰਡੀਗੜ੍ਹ ਵਸਾਉਣ ਵੇਲੇ ਸਾਲ ਉੱਨੀ ਸੌ ਇਕਵੰਜਾ ਬਵੰਜਾ ਦੌਰਾਨ ਆਨਿਆਂ ਦੇ ਭਾਅ ਗ੍ਰਹਿਣ ਕੀਤੀ ਸੀ। ਕਿਸੇ ਵੇਲੇ ਸੈਕਟਰ ਸਤਾਰਾਂ ਦੀ ਜ਼ਮੀਨ ਤੇ ਪਿੰਡ ਰੁੜਕੀ ਪੜਾਓ ਵਾਲੀ ਵਸਦਾ ਸੀ, ਜਿਸ ਜ਼ਮੀਨ ਤੇ ਹੁਣ ਅਸਮਾਨ ਛੂੰਹਦੀਆਂ ਇਮਾਰਤਾਂ ਦਿਸਦੀਆਂ ਹਨ। ਉੱਥੇ ਕਿਸੇ ਵੇਲੇ ਸਤਾਰਾਂ ਹਲਟ ਚੱਲਦੇ ਸਨ। ਸੈਕਟਰ ਸਤਾਰਾਂ ਨਾਲ ਲੱਗਦੇ ਸੈਕਟਰ ਇੱਕੀ ਹੁਣ ਦੇ ਬੱਸ ਅੱਡੇ ਵਾਲੇ ਚੌਂਕ ਨੇੜੇ ਨਾਲ ਲੱਗਦੀ ਉੱਚੀ ਥਾਂ ਤੇ ਪਿੰਡ ਰੁੜਕੀ ਦੀ ਆਬਾਦੀ ਸੀ ਅਤੇ ਸੈਕਟਰ ਸਤਾਰਾਂ, ਇੱਕੀ ਤੇ ਬਾਈ 'ਚ ਖੇਤ ਲਹਿਰਾਉਂਦੇ ਸਨ।
ਸਮੁੱਚਾ ਖੇਤਰ ਜੰਗਲਨੁਮਾ ਸੀ। ਪਿੰਡ ਵਾਸੀਆਂ ਵੱਲੋਂ ਇੱਥੇ ਖੇਤੀਬਾੜੀ ਲਈ ਚੱਲਦੇ ਸਤਾਰਾਂ ਹਲਟਾਂ ਵਿੱਚੋਂ ਪੁਰਾਣੀ ਸੜਕ ਕਿਨਾਰੇ ਇੱਕ ਟਿੰਡਾਂ ਵਾਲੇ ਖੂਹ ਦਾ ਪਾਣੀ ਰਾਹਗੀਰਾਂ ਲਈ ਵਰਤਿਆ ਜਾਂਦਾ ਸੀ। ਇਸ ਖੂਹ ਤੇ ਇੱਕ ਬੰਦਾ ਰਾਹਗੀਰਾਂ ਨੂੰ ਪਾਣੀ ਪਿਲਾਉਣ ਲਈ ਬਿਠਾਇਆ ਸੀ, ਜਿਸ ਨੂੰ ਪਿੰਡ ਸਾਂਝੇ ਤੌਰ ਤੇ ਤਨਖਾਹ ਦਿੰਦਾ ਸੀ ਤੇ ਰੋਟੀ ਉਹ ਖੁਦ ਮੰਗ ਤੰਗ ਕੇ ਖਾਂਦਾ ਸੀ। ਪਿੰਡ ਰੁੜਕੀ ਉੱਪਰ ਵਸਦੇ ਮੌਜੂਦਾ ਸੈਕਟਰ ਸਤਾਰਾਂ, ਇੱਕੀ, ਬਾਈ ਵਾਲੀ ਜ਼ਮੀਨ ਤੇ ਕਣਕ ਸਭ ਤੋਂ ਵੱਧ ਹੁੰਦੀ ਸੀ ਅਤੇ ਮੂੰਗਫਲੀ, ਮੱਕੀ, ਚਰੀ ਤੇ ਕਪਾਹ ਵੀ ਖੂਬ ਹੁੰਦੀ ਸੀ। ਵਪਾਰੀ ਪਿੰਡ ਆ ਕੇ ਹੱਥੋਂ ਹੱਥੀਂ ਕਪਾਹ ਖਰੀਦ ਲੈਂਦੇ ਸਨ। ਰੁੜਕੀ ਦੀ ਜ਼ਮੀਨ ਹੇਠਾਂ ਵੀਹ ਹੱਥ ਤੇ ਪਾਣੀ ਸੀ, ਜਦ ਕਿ ਨਾਲ ਲੱਗਦੇ ਚੰਡੀਗੜ੍ਹ ਦੇ ਮੁੱਢਲੇ ਸਭ ਤੋਂ ਵੱਡੇ ਪਿੰਡ ਕਾਲੀਬੜ ਹੁਣ ਸੈਕਟਰ ਅੱਠ, ਨੌ ਤੇ ਦਸ ਹੇਠਾਂ ਅੱਸੀ ਤੋਂ ਪਚਾਸੀ ਫੁੱਟ ਤੇ ਪਾਣੀ ਨਸੀਬ ਹੁੰਦਾ ਸੀ। ਰੁੜਕੀ ਤੇ ਕਾਲੀਬੜ ਦੇ ਖੂਹਾਂ ਦਾ ਪਾਣੀ ਅੰਮ੍ਰਿਤ ਵਰਗਾ ਸੀ। ਖੂਹ ਵੱਖ-ਵੱਖ ਜਾਤਾਂ ਲਈ ਵੱਖਰੇ ਸਨ। ਕਾਲੀਬੜ ਤੇ ਰੁੜਕੀ ਵਿਖੇ ਟਿਵਾਣਿਆਂ, ਸਿੱਧੂ, ਬੈਦਵਾਨਾਂ, ਗੰਡਿਆਂ, ਮਾਨਾਂ ਤੇ ਸ਼ੁਕਰੀਏ ਗੋਤਾਂ ਦੇ ਪਰਿਵਾਰ ਰਹਿੰਦੇ ਸਨ। ਪਿੰਡ ਕਾਲੀਬੜ ਦੀ ਹੱਦ ਮੌਜੂਦਾ ਪੰਜਾਬ ਹਰਿਆਣਾ ਹਾਈ ਕੋਰਟ ਨਾਲ ਜਾ ਲੱਗਦੀ ਸੀ। ਇੱਥੇ ਮਾਰੂ ਜ਼ਮੀਨਾਂ ਸਨ ਅਤੇ ਸਿੰਜਾਈ ਦਾ ਸਾਧਨ ਕੇਵਲ ਬਾਰਿਸ਼ਾਂ ਹੀ ਸਨ। ਉਂਝ ਵੱਧ ਬਾਰਿਸ਼ ਪੈਣ ਤੇ ਹਾਈ ਕੋਰਟ ਵਾਲੇ ਉੱਚੇ ਖੇਤਰ ਦਾ ਪਾਣੀ ਇਹਨਾਂ ਪਿੰਡਾਂ ਵਿੱਚ ਜਲ ਥਲ ਕਰਕੇ ਫਸਲਾਂ ਉੱਪਰ ਮਾਰ ਕਰਦਾ ਸੀ। ਇੱਥੋਂ ਦੇ ਲੋਕ ਘੱਗਰ ਦਰਿਆ ਤੇ ਘਰਾਟਾਂ ਤੇ ਜਾ ਕੇ ਕਣਕ, ਮੱਕੀ ਤੇ ਬਾਜਰਾ ਪਸਾਉਂਦੇ ਸਨ। ਇਹਨਾਂ ਦੋਵਾਂ ਪਿੰਡਾਂ ਵਿੱਚ ਏਕੇ ਦਾ ਸੰਦੇਸ਼ ਦਿੰਦੇ ਖੇੜੇ ਸਥਾਪਿਤ ਕੀਤੇ ਸਨ। ਰੁੜਕੀ ਦਾ ਮੌਜਾ ਚਾਰ ਹਜ਼ਾਰ ਵਿੱਘੇ ਸੀ, ਜਦ ਕਿ ਕਾਲੀਬੜ ਪਿੰਡ ਵਿਸ਼ਾਲ ਦਸ ਹਜ਼ਾਰ ਵਿੱਘਿਆਂ ਵਿੱਚ ਫੈਲਿਆ ਸੀ। ਪਹਿਲੇ ਦੌਰ ਵਿੱਚ ਖੂਹਾਂ ਤੇ ਹਲਟ ਬਲਦਾਂ ਰਾਹੀਂ ਚਲਾਏ ਜਾਂਦੇ ਸਨ ਅਤੇ ਫਿਰ ਜ਼ਿਮੀਂਦਾਰਾਂ ਵੱਲੋਂ ਖੂਹਾਂ ਤੇ ਬੋਤੇ ਜੋਤਣੇ ਸ਼ੁਰੂ ਕਰ ਦਿੱਤੇ, ਕਿਉਂਕਿ ਬੋਤੇ ਅੱਖਾਂ ਮੀਟੀ ਬਿਨਾਂ ਹੱਕਿਆਂ ਹੀ ਆਪਣੀ ਚਾਲੇ ਚੱਲਦੇ ਸਨ। ਅੱਜ ਕੱਲ੍ਹ ਪਿੰਡ ਰਾਏਪੁਰ ਕਲਾਂ ਵਿਖੇ ਰਹਿੰਦੇ ਅਤੇ ਪਿੰਡ ਰੁੜਕੀ ਹੁਣ ਸੈਕਟਰ ਸਤਾਰਾਂ ਵਿੱਚ ਜੰਮੇ ਇਕਾਨਵੇਂ ਸਾਲਾ ਬਜ਼ੁਰਗ ਪ੍ਰੇਮ ਸਿੰਘ ਨੇ ਉਚੇਰੇ ਤੌਰ ਤੇ ਸੈਕਟਰ ਸਤਾਰਾਂ ਵਿਖੇ ਆ ਕੇ ਇਸ ਸੈਕਟਰ ਨੂੰ ਵਸਾਉਣ ਲਈ ਪਿੰਡ ਰੁੜਕੀ ਨੂੰ ਉਜਾੜਨ ਦੀ ਗਾਥਾ ਸੁਣਾਈ। ਇਸ ਬਜ਼ੁਰਗ ਨੇ ਆਪਣੇ ਪਿੰਡ ਅਤੇ ਘਰਾਂ ਨੂੰ ਟਟੋਲਦਿਆਂ ਕਈ ਇਤਿਹਾਸਕ ਤੱਥ ਬਿਆਨੇ। ਸੈਕਟਰ ਸਤਾਰਾਂ ਦੇ ਬੱਸ ਅੱਡੇ ਵਾਲੇ ਚੌਂਕ ਕੋਲ ਪੁੱਜਦਿਆਂ ਖੁਸ਼ੀ 'ਚ ਖੀਵੇ ਹੋਏ ਇਸ ਬਜ਼ੁਰਗ ਨੇ ਸੈਕਟਰ ਇੱਕੀ ਦੀ ਉੱਚੀ ਥਾਂ ਵੱਲ ਇਸ਼ਾਰਾ ਕਰਦਿਆਂ ਦੱਸਿਆ ਕਿ ਇੱਥੇ ਪਿੰਡ ਰੁੜਕੀ ਦੀ ਆਬਾਦੀ ਹੁੰਦੀ ਸੀ। ਉਸ ਨੇ ਇੱਥੇ ਅੱਜ ਵੀ ਖੜੀਆਂ ਨਿੰਮਾਂ ਵੱਲ ਇਸ਼ਾਰਾ ਕਰਦਿਆਂ ਕਿਹਾ ਕਿ ਉਹਨਾਂ ਦੇ ਯੁੱਗ ਵਿੱਚ ਵੀ ਇੱਥੇ ਨਿੰਮਾਂ ਲਹਿਰਾਉਂਦੀਆਂ ਸਨ।
ਫਿਰ ਪ੍ਰੇਮ ਸਿੰਘ ਨੇ ਸੈਕਟਰ ਬਾਈ ਸਥਿਤ ਸਨਬੀਮ ਹੋਟਲ ਨੂੰ ਲੰਮਾ ਸਮਾਂ ਗਹੁ ਨਾਲ ਦੇਖਿਆ ਅਤੇ ਨਾਲ ਖੜੇ ਇੱਕ ਪਿੱਪਲ ਦੇ ਦਰਖਤ ਨੂੰ ਘੋਖਦਿਆਂ ਦੱਸਿਆ ਕਿ ਇੱਥੇ ਪਿੰਡ ਦਾ ਟੋਭਾ ਹੁੰਦਾ ਸੀ। ਉਸ ਨੇ ਦੱਸਿਆ ਕਿ ਮੇਰੇ ਤਾਏ ਦੇ ਪੁੱਤ ਬੰਤਾ ਸਿੰਘ ਦਾ ਵਾੜਾ ਇਸੇ ਹੋਟਲ ਨੇੜੇ ਸੀ, ਪਰ ਉਹ ਸਿਰੜੀ ਸ਼ਖਸ ਕਚਹਿਰੀਆਂ 'ਚ ਲੰਮੀ ਲੜਾਈ ਲੜ ਕੇ ਚੰਡੀਗੜ੍ਹ ਵਸਣ ਤੋਂ ਕਈ ਸਾਲ ਬਾਅਦ ਵੀ ਵਾੜੇ ਵਿੱਚ ਦੁੱਧ ਵੇਚਣ ਦਾ ਧੰਦਾ ਕਰਦਾ ਰਿਹਾ ਸੀ। ਆਪਣੇ ਰੁੜਕੀ ਪਿੰਡ ਦੀ ਜ਼ਮੀਨ ਉੱਪਰ ਉਸਰੀਆਂ ਇਮਾਰਤਾਂ ਨੂੰ ਨਿਹਾਰਦਿਆਂ ਪ੍ਰੇਮ ਸਿੰਘ ਅਚਾਨਕ ਬੁੜਬੁੜਾਇਆ, ਮੈਂ ਇਹਨਾਂ ਇਮਾਰਤਾਂ ਤੋਂ ਕੀ ਲੈਣਾ, ਸਾਨੂੰ ਉਜਾੜੇ ਦੇ ਇਵਜ ਵਿੱਚੋਂ ਨਾ ਨੌਕਰੀ ਮਿਲੀ ਤੇ ਨਾ ਪਲਾਟ। ਹੁਣ ਬੁਢਾਪੇ ਵੇਲੇ ਪੈਨਸ਼ਨ ਦੇ ਰੂਪ ਵਿੱਚ ਵੀ ਇੱਕ ਦਮੜਾ ਨਹੀਂ ਮਿਲਿਆ। ਬਜ਼ੁਰਗ ਨੇ ਦੱਸਿਆ ਕਿ ਉਦੋਂ ਨੀਲਮ ਸਿਨੇਮਾ ਪਿੰਡ ਦੇ ਖੇਤ ਵਿੱਚ ਹੀ ਉਸਰਿਆ ਸੀ। ਪ੍ਰੇਮ ਸਿੰਘ ਅਨੁਸਾਰ ਨੀਲਮ ਸਿਨੇਮਾ ਪਿੰਡ ਦੇ ਵਸਨੀਕ ਬਸਤਾ ਸਿੰਘ ਦੀ ਜ਼ਮੀਨ ਉੱਪਰ ਉਸਰਿਆ ਹੈ। ਇਸੇ ਤਰ੍ਹਾਂ ਸੈਕਟਰ ਬਾਈ ਵੀ ਰੁੜਕੀ ਦੇ ਮੌਜੇ ਉੱਪਰ ਹੀ ਉਸਰਿਆ ਹੈ ਅਤੇ ਇਸ ਸੈਕਟਰ ਵਿਚਲਾ ਮੁੱਢਲਾ ਕਿਰਨ ਸਿਨੇਮਾ ਵੀ ਉਹਨਾਂ ਦੀਆਂ ਜ਼ਮੀਨਾਂ ਉੱਪਰ ਹੀ ਬਣਿਆ ਹੈ। ਬਜ਼ੁਰਗ ਨੇ ਦੱਸਿਆ ਕਿ ਸੈਕਟਰ ਸਤਾਰਾਂ ਵਿਖੇ ਝੁੱਗੀ ਨੁਮਾ ਬਣਿਆ ਸਿਨੇਮਾ ਕੇਸੀ ਥੀਏਟਰ ਵੀ ਉਹਨਾਂ ਦੇ ਪਿੰਡ ਦੇ ਵਜੀਤ ਸਿੰਘ ਦੀਆਂ ਪੈਲੀਆਂ ਵਿੱਚ ਬਣਿਆ ਸੀ। ਪ੍ਰੇਮ ਸਿੰਘ ਨੇ ਬੜੇ ਮਾਣ ਨਾਲ ਦੱਸਿਆ ਕਿ ਸ਼ਹਿਰ ਦੇ ਤਿੰਨ ਪੁਰਾਣੇ ਸਿਨੇਮੇ ਨੀਲਮ, ਕਿਰਨ ਤੇ ਕੇਸੀ ਉਹਨਾਂ ਦੇ ਪਿੰਡ ਰੁੜਕੀ ਦੀ ਹੀ ਪੈਦਾਇਸ਼ ਹਨ, ਜਦ ਕਿ ਸੈਕਟਰ ਸਤਾਰਾਂ ਦਾ ਬੈਂਕ ਸਕੁਏਅਰ ਉਹਨਾਂ ਸਮੇਤ ਬੰਤ ਸਿੰਘ ਤੇ ਮਹਿਮਾ ਸਿੰਘ ਦੇ ਰਕਬੇ ਉੱਪਰ ਬਣਿਆ ਹੈ। ਗਵਰਨਮੈਂਟ ਪ੍ਰੈਸ ਯੂਟੀ ਸੈਕਟਰ ਅਠਾਰਾਂ ਦੀ ਸ਼ੀਸ਼ਿਆਂ ਵਾਲੀ ਇਮਾਰਤ ਵੀ ਉਹਨਾਂ ਦੇ ਪਿੰਡ ਦੇ ਸਰਵਨ ਸਿੰਘ ਦੀ ਜ਼ਮੀਨ ਉੱਪਰ ਹੀ ਉਸਰੀ ਹੈ। ਇਹਨਾਂ ਯਾਦਾਂ 'ਚ ਡੁੱਬੇ ਪ੍ਰੇਮ ਸਿੰਘ ਨੇ ਉੱਭੜ ਵਾਹੇ ਕਿਹਾ ਕਿ ਜਦੋਂ ਉਹਨਾਂ ਨੂੰ ਸਾਲ ਉੱਨੀ ਸੌ ਬਵੰਜਾ ਵਿੱਚ ਰੁੜਕੀ ਤੋਂ ਨਿਕਾਲਾ ਦੇ ਕੇ ਪਿੰਡ ਰਾਏਪੁਰ ਕਲਾਂ ਤੋਰ ਦਿੱਤਾ ਸੀ, ਤਾਂ ਅੱਗੇ ਉਹਨਾਂ ਦਾ ਸਿਰ ਕੱਜਣ ਲਈ ਛੱਤ ਨਾ ਹੋਣ ਕਾਰਨ ਉਹ ਉੱਥੋਂ ਆਪਣੇ ਘਰਾਂ ਦੀਆਂ ਕੰਧਾਂ ਦੀਆਂ ਇੱਟਾਂ ਉਧੇੜ ਕੇ ਬੈਲ ਗੱਡੀਆਂ ਰਾਹੀਂ ਨਾਲ ਲੈ ਕੇ ਗਏ ਸਨ। ਪੋਤੇ ਤਜਿੰਦਰ ਸਿੰਘ ਵਿੱਕੀ ਦੀ ਉਂਗਲ ਫੜ ਕੇ ਆਪਣੀ ਜਨਮ ਭੌਂ ਪਿੰਡ ਕਾਲੀਬੜ, ਜੋ ਹੁਣ ਸੈਕਟਰ ਅੱਠ, ਨੌ ਤੇ ਦਸ ਦਾ ਰੂਪ ਧਾਰ ਚੁੱਕਾ ਹੈ, ਦੀ ਗਾਥਾ ਸੁਣਾਉਣ ਆਏ ਸੌਵੇਂ ਸਾਲ ਨੂੰ ਢੁਕੇ ਅਜਮੇਰ ਸਿੰਘ ਨੇ ਸੈਕਟਰ ਅੱਠ ਦੇ ਮੌਜੂਦਾ ਖੂਬਸੂਰਤ ਗੁਰਦੁਆਰਾ ਸਾਹਿਬ ਕੋਲ ਰੁਕਦਿਆਂ ਮਾਣਮੱਤੇ ਢੰਗ ਨਾਲ ਦੱਸਿਆ ਕਿ ਕਿਸੇ ਵੇਲੇ ਇਹ ਕਾਲੀਬੜ ਦੀ ਧਰਮਸ਼ਾਲਾ ਸੀ, ਇੱਥੇ ਬਰਾਤਾਂ ਢੁੱਕਦੀਆਂ ਸਨ। ਸਮਾਂ ਪਾ ਕੇ ਉਹਨਾਂ ਨੇ ਧਰਮਸ਼ਾਲਾ ਦੀ ਉੱਪਰਲੀ ਮੰਜ਼ਲ ਤੇ ਗੁਰਦੁਆਰਾ ਉਸਾਰ ਲਿਆ ਸੀ।
ਉਦੋਂ ਇਸ ਗੁਰਦੁਆਰੇ ਦੇ ਬਾਹਰ ਕਾਲੀਬੜ ਪੱਟੀ ਲਿਖਿਆ ਸੀ। ਬਜ਼ੁਰਗ ਨੇ ਚੁਫੇਰੇ ਨਜ਼ਰ ਘੁਮਾਉਂਦਿਆਂ ਚਮਕਦੀਆਂ ਅੱਖਾਂ ਨਾਲ ਦੱਸਿਆ ਕਿ ਗੁਰਦੁਆਰੇ ਦੇ ਨਾਲ ਹੀ ਉਹਨਾਂ ਦਾ ਘਰ ਸੀ। ਗੁਰਦੁਆਰੇ ਦੇ ਨਾਲ ਸੁਸ਼ੋਭਿਤ ਮੰਦਰ ਬਾਰੇ ਉਹਨਾਂ ਦੱਸਿਆ ਕਿ ਪਿੰਡ ਦੀ ਇੱਕ ਪਾਲੀ ਮਾਤਾ ਨੇ ਉਦੋਂ ਇਹ ਮੰਦਰ ਬਣਵਾਇਆ ਸੀ। ਬਜ਼ੁਰਗ ਨੇ ਆਪਣੀਆਂ ਯਾਦਾਂ ਦੇ ਘੋੜੇ ਕਈ ਦਹਾਕੇ ਪਿੱਛੇ ਦੌੜਾਉਂਦਿਆਂ ਦੱਸਿਆ ਕਿ ਸੈਕਟਰ ਅੱਠ ਸਥਿਤ ਗੁਰਦੁਆਰਾ ਅਤੇ ਮੰਦਰ ਬਿਲਕੁਲ ਪਹਿਲੀ ਥਾਂ ਤੇ ਹੀ ਸਥਾਪਿਤ ਹਨ। ਉਹਨਾਂ ਗੁਰਦੁਆਰੇ ਦੇ ਸਾਹਮਣੀ ਕੋਠੀ ਦੇ ਮੂਹਰੇ ਲੱਗੇ ਪੁਰਾਣੇ ਦਰਖਤ ਨੂੰ ਗਹੁ ਨਾਲ ਦੇਖਣ ਤੋਂ ਬਾਅਦ ਦੱਸਿਆ ਕਿ ਕਿਸੇ ਵੇਲੇ ਇਹ ਪਿੰਡ ਦਾ ਖੇੜਾ ਸੀ। ਕਾਲੀਬੜ ਦੇ ਵਸਨੀਕ ਸਾਂਝੇ ਤੌਰ ਤੇ ਇਸ ਖੇੜੇ ਨੂੰ ਪੂਜਦੇ ਸਨ। ਅੱਜ ਵੀ ਇਸ ਦਰਖਤ ਦੇ ਇਰਦ ਗਿਰਦ ਇੱਟਾਂ ਦੇ ਬਣੇ ਥੜੇ ਉੱਪਰ ਆਪਣੇ ਹਾਣੀ ਪ੍ਰੇਮ ਸਿੰਘ ਨਾਲ ਬੈਠ ਕੇ ਅਜਮੇਰ ਸਿੰਘ ਨੇ ਪੋਤਰੇ ਵਿੱਕੀ ਨੂੰ ਸਦੀਆਂ ਪੁਰਾਣੀਆਂ ਯਾਦਾਂ ਸੁਣਾਈਆਂ। ਅਜਮੇਰ ਸਿੰਘ ਅਨੁਸਾਰ ਜਿੱਥੇ ਉਦੋਂ ਸਰਕਾਰ ਨੇ ਉਹਨਾਂ ਨੂੰ ਉਜਾੜਨ ਵੇਲੇ ਜ਼ਮੀਨ ਆਨਿਆਂ ਦੇ ਭਾਅ ਖੋਹ ਲਈ ਸੀ, ਉੱਥੇ ਟੋਭਿਆਂ ਤੋਂ ਸੈਂਕੜੇ ਵਿੱਘੇ ਸ਼ਾਮਲਾਟ ਜ਼ਮੀਨ ਦੀ ਇੱਕ ਕੌਡੀ ਵੀ ਨਹੀਂ ਦਿੱਤੀ ਸੀ। ਇੱਥੋਂ ਤੱਕ ਕਿ ਆਬਾਦੀ ਤੋਂ ਬਾਹਰ ਬਣਾਏ ਵਾੜਿਆਂ ਹੇਠਲੀ ਜ਼ਮੀਨ ਵੀ ਮੁਫਤੋ ਮੁਫਤ ਹੜੱਪ ਲਈ ਸੀ। ਉਜਾੜਨ ਵੇਲੇ ਇਹ ਹਾਕਮ ਪਲਾਟ, ਜ਼ਮੀਨ ਤੇ ਪੜ੍ਹਾਈ ਮੁਫਤ ਮੁਹੱਈਆ ਕਰਨ ਅਤੇ ਨੌਕਰੀਆਂ ਦੇਣ ਦੇ ਵਾਅਦੇ ਕਰਦੇ ਨਹੀਂ ਥੱਕਦੇ ਸਨ, ਪਰ ਅੱਜ ਤੱਕ ਇਸ ਦੇ ਬਦਲ ਵਿੱਚ ਕੋਈ ਵੀ ਵਾਅਦਾ ਵਫਾ ਨਹੀਂ ਹੋਇਆ। ਇੱਥੋਂ ਉਜਾੜੇ ਲੋਕਾਂ ਨੂੰ ਪਿੰਡ ਰੁੜਕੀ ਤੇ ਕਾਲੀਬੜ ਦੇ ਚਾਰ ਵਿੱਘੇ ਜ਼ਮੀਨ ਦੇ ਬਦਲ ਵਜੋਂ ਪਿੰਡ ਰਾਏਪੁਰ ਕਲਾਂ ਵਿਖੇ ਤਿੰਨ ਵਿੱਘੇ ਜ਼ਮੀਨ ਦੇ ਕੇ ਧੋਖਾ ਕੀਤਾ ਸੀ। ਬਜ਼ੁਰਗ ਨੇ ਹੈਰਾਨੀਜਨਕ ਖੁਲਾਸਾ ਕੀਤਾ ਕਿ ਸਰਕਾਰ ਨੇ ਰੁੜਕੀ ਤੇ ਕਾਲੀਬੜ ਦੀ ਜ਼ਮੀਨ ਪ੍ਰਤੀ ਵਿੱਘਾ ਗਿਆਰਾਂ ਆਨੇ ਗ੍ਰਹਿਣ ਕਰਕੇ ਇਸ ਦੇ ਬਦਲ ਵਿੱਚ ਪਿੰਡ ਰਾਏਪੁਰ ਕਲਾਂ ਵਿਖੇ ਚੌਦਾਂ ਆਨੇ ਮੁਹੱਈਆ ਕੀਤੀ ਸੀ ਅਤੇ ਇਸ ਤਰ੍ਹਾਂ ਉਜਾੜੇ ਮੌਕੇ ਉਹਨਾਂ ਦੀ ਜ਼ਮੀਨ ਦੀ ਮਲਕੀਅਤ ਨੂੰ ਖੋਰਾ ਲੱਗਾ ਸੀ, ਕਿਉਂਕਿ ਕਾਲੀਬੜ ਤੇ ਰੁੜਕੀ ਦੀ ਜ਼ਮੀਨ ਬਰਾਨੀ ਕਹਿ ਕੇ ਸਸਤੀ ਲੈ ਲਈ ਅਤੇ ਰਾਏਪੁਰ ਕਲਾਂ ਦੀ ਜ਼ਮੀਨ ਚਾਹੀ ਕਹਿ ਕੇ ਮਹਿੰਗੀ ਦਿੱਤੀ ਸੀ, ਜਦ ਕਿ ਘੱਗਰ ਦਰਿਆ ਦਾ ਪਾਣੀ ਉਹਨਾਂ ਬੜੀ ਮੁਸ਼ੱਕਤ ਤੋਂ ਬਾਅਦ ਕੂਲਾਂ ਬਣਾ ਕੇ ਆਪਣੇ ਖੇਤਾਂ ਤੱਕ ਲਿਆਂਦਾ ਸੀ। ਦੋਵਾਂ ਬਜ਼ੁਰਗਾਂ ਨੇ ਸਾਲ ਉੱਨੀ ਸੌ ਇਕਵੰਜਾ ਤੇ ਬਵੰਜਾ ਦੌਰਾਨ ਉਹਨਾਂ ਨੂੰ ਉਜਾੜਨ ਮੌਕੇ ਇੱਥੋਂ ਦੇ ਸਤਾਰਾਂ ਪਿੰਡਾਂ ਦੇ ਲੋਕਾਂ ਵੱਲੋਂ ਕੀਤੇ ਸੱਤਿਆਗ੍ਰਹਿ ਦੀ ਯਾਦ ਤਾਜ਼ਾ ਕਰਵਾਉਂਦਿਆਂ ਦੱਸਿਆ ਕਿ ਉਦੋਂ ਬਜਵਾੜੇ ਹੁਣ ਸੈਕਟਰ ਬਾਈ ਵਿਖੇ ਤੰਬੂ ਲਾ ਕੇ ਸੰਘਰਸ਼ ਸ਼ੁਰੂ ਕੀਤਾ ਸੀ ਅਤੇ ਪੜਾਅਵਾਰ ਗ੍ਰਿਫਤਾਰੀਆਂ ਦਾ ਦੌਰ ਚਲਾਇਆ ਸੀ। ਉਸ ਵੇਲੇ ਦੇ ਤਹਿਸੀਲਦਾਰ ਪੁਲਿਸ ਰਾਹੀਂ ਮੁਜ਼ਾਹਰਾਕਾਰੀਆਂ ਨੂੰ ਟਰੱਕਾਂ ਵਿੱਚ ਸੁੱਟ ਕੇ ਪੰਜੌਰ ਤੇ ਰੋਪੜ ਸੁੱਟ ਆਉਂਦੇ ਸੀ ਅਤੇ ਕਈ ਵਾਰ ਉਹਨਾਂ ਉੱਪਰ ਚੁਤਾਲੀ ਠੋਕ ਕੇ ਲੋਕਾਂ ਦਾ ਜਬਰੀ ਮੂੰਹ ਵੀ ਬੰਦ ਕੀਤਾ ਸੀ। ਸੋ ਤੁਸੀਂ ਸੈਕਟਰ ਸਤਾਰਾਂ ਦੀ ਕਹਾਣੀ ਸੁਣੀ, ਕਿਵੇਂ ਸੈਕਟਰ ਸਤਾਰਾਂ ਨੂੰ ਉਸ ਵੇਲੇ ਦੇ ਜੱਦੀ ਪੰਜਾਬੀ ਲੋਕਾਂ ਨੂੰ ਉਜਾੜ ਕੇ ਵਸਾਇਆ ਸੀ ਔਰ ਇਹਨਾਂ ਲੋਕਾਂ ਦਾ ਦੁਖਾਂਤ ਇਹ ਹੈ ਵੀ ਉਜਾੜੇ ਦੇ ਬਦਲ ਵਿੱਚ ਉਹਨਾਂ ਨੂੰ ਕਦੀ ਵੀ ਪ੍ਰਸ਼ਾਸਨ ਨੇ, ਸਰਕਾਰ ਨੇ ਰਾਹਤ ਨਹੀਂ ਦਿੱਤੀ। ਪਿੰਡਾਂ ਦੇ ਲੋਕਾਂ ਦਾ ਇੱਕ ਹੋਰ ਦੁਖਾਂਤ ਹੈ, ਉਹ ਮੰਗ ਕਰ ਰਹੇ ਨੇ ਵੀ ਜਿਹੜੇ ਸਾਈਨ ਬੋਰਡ ਸੈਕਟਰਾਂ ਦੇ ਲਾਏ ਨੇ, ਉੱਥੇ ਉਜਾੜੇ ਪਿੰਡ ਦਾ ਨਾਂ ਦਰਜ ਕੀਤਾ ਜਾਵੇ, ਪਰ ਇਹ ਛੋਟੀ ਜਿਹੀ ਮੰਗ ਵੀ ਉਹਨਾਂ ਦੀ ਨਹੀਂ ਮੰਨੀ ਗਈ।